ਹਾਂਜੀ, welcome ਜੀ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਤੇ। ਤਾਂ ਆਪਾਂ ਰਾਤ ਨੂੰ ਸਟਾਰਟ, ਹੁਣ ਆਪਾਂ ਨਵੀਆਂ ਕਬੂਤਰੀਆਂ ਲੱਗੇ ਸੀ ਤਾੜਨ, ਉਹ ਤਾੜਤੀਆਂ, ਇੱਕ ਰਹਿ ਗਈ, ਡਰਾਈਵਰ ਖੋਲ ਲਿਆ ਉੱਪਰੋਂ। ਖੋਲ ਲਈ? ਕਹਿੰਦੇ ਕਬੂਤਰੀ ਖੋਲੀ ਜਾਂਦਾ। ਤੇ ਖੁਸ਼ਖਬਰੀ ਇਹ ਆ, ਆਪਣੀ ਇੱਕ ਡੋਲੀ ਬਣ ਗਈ ਨਵੀਂ, ਉਹ ਲੈਣ ਚੱਲੇ ਆ ਜੋਧਾ ਤੋਂ। ਮੈਂ ਕਿਹਾ ਵਲੌਗ ਸਟਾਰਟ ਕਰ ਲਈਏ, ਤੁਹਾਨੂੰ ਵੀ ਦਿਖਾ ਦਾਂਗੇ। ਇੱਕ ਤਾਂ ਇਹ ਹੋ ਗਈ, ਇਹ 'ਚ ਆਪਾਂ ਕਬੂਤਰ ਸਾਂਭਾਂਗੇ। ਇੱਕ 6 ਖਾਨੇ ਵਾਲੀ ਬਣਾਈ ਆ, ਉਹ ਤੁਹਾਨੂੰ ਜਾ ਕੇ ਮੈਂ ਦਿਖਾਉਣਾ। ਨਾਲੇ ਤੁਹਾਨੂੰ ਮਿਲਾਉਣੇ ਆ ਇੱਕ ਬੰਦੇ ਨਾਲ। ਤੁਸੀਂ ਪਹਿਲਾਂ ਵਾਲੇ ਵਲੌਗ ਸਾਡੇ ਉਹ ਬੰਦਾ ਦੇਖਿਆ ਆ, ਉਹ ਬੰਦਾ ਆਇਆ ਹੋਇਆ ਸਾਡੇ ਕੋਲੇ ਟਰੈਕਟਰ ਲੈ ਕੇ you pipe ਤੇ ਛਤਰੀ ਲਵਾਉਣ, ਉਹਦੇ ਨਾਲ ਵੀ ਬਾਈ ਨਾਲ ਤੁਹਾਨੂੰ ਮਿਲਾਉਣੇ ਆ ਜਾ ਕੇ। ਤੇ ਮੁੰਡਾ ਕਬੂਤਰੀ ਲਾ ਲਿਆ ਉੱਪਰ, ਗਾਂਹ ਨੂੰ ਮਾਰੀ। ਹਾਂ, ਨਵੀਂ ਕਬੂਤਰੀ ਆ ਇਹ, ਕੱਢਣੀ ਆ ਪਹਿਲੇ ਦਿਨ। ਉਹ ਚਲੀ ਗਈ ਕਾਲੇ ਟੂਸੇ ਵਾਲੀ, ਉਹ ਬਹਿ ਗਈ ਜਾ ਕੇ। ਚੱਲੀਏ ਫਿਰ, ਡੋਲੀ ਚੱਕ ਲਈਏ, ਨਾਲੇ GURI ਬਾਈ ਨਾਲ ਮਿਲਾ ਦਈਏ ਨਾ, ਉਹ ਤੁਹਾਨੂੰ ਦੱਸ ਦਿਆਂ ਕਿਹੜਾ GURI ਹੈ ਨਾ। ਟਰੈਕਟਰ ਵੀ ਆਇਆ ਹੋਇਆ ਉਹਦਾ, ਉਹ ਟਰੈਕਟਰ ਵੀ ਦਿਖਾਵਾਂਗੇ ਨਾਲੇ। ਇਹਨੇ ਸਕੰਜਾ ਪਾ ਲਈ, ਟਰੈਕਟਰ ਲਿਆਂਦਾ ਸਟਾਰਟ ਕਰਕੇ ਬਾਹਰ। ਡਰਾਈਵਰ ਨੇ ਪਿੰਨਾਂ ਘਰੇ ਕੱਢਤੀਆਂ, ਡਰਾਈਵਰ ਉਰੇ ਆ ਕੇ ਕੱਢੀ। ਹੈਂ?
ਕਿੱਥੇ ਆ ਬਈ, ਡਰਾਈਵਰ ਹੈ ਨਹੀਂ।
ਉਹ ਲੋ ਵੀ ਕਹਿੰਦੇ ਰੈੱਡ ਹਾਊਸ ਕੱਢ ਲਿਆ ਬਾਹਰ, ਝਗਾਂਡਾ ਪਾ ਲਿਆ। ਪਹਿਲਾਂ ਤੁਹਾਨੂੰ ਬਾਈ ਨਾਲ ਮਿਲਾ ਦਈਏ, GURI ਬਾਈ ਨਾਲ, ਫੇਰ ਆਪਾਂ ਚੱਲਦੇ ਆਂ ਡੋਲੀ ਵਾਲੇ ਬਾਈ ਕੋਲੇ। ਕੇਰਾਂ ਰਾਹ 'ਚ ਰੁਕ ਗਏ, ਹੰਗਰੀ ਪੁਆਇੰਟ ਬਿਠਾਏ ਹੋਏ ਆ। ਅਕਸ਼ ਵੀ ਆ ਗਿਆ ਜੀ ਉੱਥੇ। ਚਲੋ ਬਾਈ। ਆਹ ਕਿੱਧਰ ਆਉਂਦਾ ਬਾਈ? ਕਰ ਲਾ ਪਾਸੇ ਨੂੰ ਬਾਈ ਮਾੜਾ ਜਿਹਾ। ਤੇ ਹੰਗਰੀ ਪੁਆਇੰਟ ਮੁੰਡੇ ਪਹੁੰਚ ਗਏ ਤੇ ਬਾਈ ਨੂੰ ਮਿਲੋ। ਹੰਗਰੀ ਪੁਆਇੰਟ ਉਹ ਚੱਲੇ ਆ, ਪਰ ਹੁਣ ਤਾਂ ਖਾ ਗਏ। ਹੋਰ ਫਿਰ ਨਿੱਦੀ ਬਾਈ ਨੇ ਟਰੈਕਟਰ ਦਾ ਕੰਮ ਹੀ ਨਹੀਂ ਕਰਿਆ ਹੈਗਾ ਹਲੇ। 11 ਵੱਜਣੇ ਆ, ਹੈ ਅਕਸ਼? 11 ਵੱਜਣੇ ਆ। ਲੋ ਵੀ ਹੰਗਰੀ ਪੁਆਇੰਟ ਤੋਂ ਆਪਾਂ ਨਿਕਲ ਗਏ, ਹੁਣ ਆਪਾਂ ਚੱਲੇ ਆਂ ਡੋਲੀ ਵਾਲੇ ਬਾਈ ਕੋਲੇ। ਡੋਲੀ ਚੱਕ ਲਈਏ ਜਾ ਕੇ, ਫੇਰ ਚੱਲਦੇ ਆਂ ਨਿੰਦੀ ਬਾਈ ਕੋਲੇ। ਉੱਥੇ ਆਪਣਾ GURI ਤੇ ਅਕਸ਼ ਪਹੁੰਚ ਜਾਣਗੇ, ਫਿਰ ਇਹਨਾਂ ਦੇ ਟਰੈਕਟਰ ਦਾ ਦੇਖਦੇ ਆਂ ਕੀ ਕੰਮ ਚੱਲਦਾ, ਕੀ ਕੰਮ ਕਾਰ ਹੋਇਆ, ਕੀ ਨਹੀਂ ਹੋਇਆ। ਚੱਲਦੇ ਆਂ ਪਹਿਲਾਂ ਡੋਲੀ ਵਾਲੇ ਬਾਈ ਕੋਲੇ। ਲੋ ਵੀ ਕਹਿੰਦੇ ਫਾਈਨਲੀ ਆਪਣੀ ਡੋਲੀ ਬਣ ਗਈ। ਕਰਾਈਂ ਦਰਸ਼ਨ ਡਰਾਈਵਰ ਮਾੜਾ ਪਰੇ ਹੋਈਂ। ਲੈ ਵੀ ਆਹ ਡੋਲੀ ਬਣਵਾਈ ਆ ਆਪਾਂ ਨਵੀਂ ਨਕੋਰ। ਬਾਕੀ ਆਪਾਂ ਟਰੇਆਂ ਬਦਲ ਕੇ ਲੈ ਕੇ ਆਣੀਆਂ ਬਾਅਦ ਚੋਂ ਇਹਨਾਂ ਦੇ, ਕਿਉਂਕਿ ਕੁੰਡੇ ਹੈ ਨਹੀਂ ਉਰੇ। ਬਾਈ ਕਹਿੰਦਾ ਬਾਅਦ ਚੋਂ ਟਰੇਆਂ ਹੀ ਹੋਰ ਲੈ ਜਾਓ ਮੈਥੋਂ, ਕੇਰਾਂ ਲੈ ਜਾਓ, ਕੇਰਾਂ ਪਾ ਲੈ ਜਾਣੀਆਂ ਹੁਣ, ਠੀਕ ਆ। ਤੇ ਆਪਾਂ ਨਲਕੀ ਟੰਗਣ ਵਾਸਤੇ ਇੱਥੇ ਲਵਾਉਣ ਨੂੰ ਖੜੇ ਆ। ਹੁਣ ਇੱਥੇ ਨਲਕੀ ਟੰਗਣ ਨੂੰ ਐ ਗੋਲ ਜਿਹਾ ਲਵਾ ਦਈਏ, ਫਿਰ ਇੱਥੇ ਨਲਕੀ ਟੰਗ ਲਿਆ ਕਰਾਂਗੇ। ਤੇ ਕੱਲ੍ਹ ਨੂੰ ਇਹਦੇ ਅੰਦਰ ਲਾਵਾਂਗੇ ਕੱਪੜਾ, ਕਿਉਂਕਿ ਜਦੋਂ ਹੁਣ ਕਬੂਤਰ ਛੱਡਾਂਗੇ, ਕਬੂਤਰਾਂ ਦੇ ਫਰ ਖਰਾਬ ਹੋ ਜਾਣੇ ਜਦੋਂ ਆਹ ਜਾਲੀ 'ਚ ਫਸ ਗਏ। ਇੱਥੇ ਆਪਾਂ ਇੰਨਾ ਇੰਨਾ ਲਵਾਵਾਂਗੇ ਕੱਪੜਾ। ਇਹ ਲਵਾਵਾਂਗੇ ਨਹੀਂ ਸੱਚ, ਲਾਵਾਂਗੇ ਸਵੇਰੇ, ਠੀਕ ਆ। ਮਿਹਨਤ ਲੱਗਣੀ 3 ਕੁ ਘੰਟਿਆਂ ਦੀ ਇਹਦੇ ਤੇ, ਫੇਰ ਗੱਲਬਾਤ ਓਕੇ ਹੋ ਜਾਣੀ। ਉਹ ਵੀ ਕਹਿੰਦੇ ਡੋਲੀ ਲਈ ਲੱਦ, ਡੋਲੀ ਚੱਕ ਕੇ ਪੁੱਠੀ ਕਰ ਲਈ ਕਹਿੰਦੇ। ਡਰਾਈਵਰ ਠੀਕ ਆ? ਡਰਾਈਵਰ ਕਹਿੰਦੇ ਡੋਲੀ ਫੜ ਕੇ ਬੈਠਾ, ਡੈਕ ਨਾ ਲੱਗ ਜੇ ਤਾਂ ਕਰਕੇ। ਹੁਣ ਆਪਾਂ ਅਕਸ਼ ਹੋਣਾਂ ਕੋਲ ਚੱਲਦੇ ਆਂ, ਫੇਰ ਜਾਵਾਂਗੇ ਘਰੇ। ਪਹੁੰਚ ਗਏ ਫੇਰ ਉੱਥੇ ਨਿੰਦੀ ਦੇ ਨਿੰਦੀ ਲੱਗ ਗਿਆ ਕੰਮ ਕਰਨ। ਤੇ ਟਰੈਕਟਰ ਹੁਣ ਗੱਲ ਹੋਈ ਕਿ ਪਹਿਲਾਂ ਗੱਲ ਦੱਸੋ।
ਟਰੈਕਟਰ ਤੋਂ ਸਟਾਰਟ ਨਹੀਂ ਹੋ ਰਿਹਾ, ਕਹਿੰਦਾ ਮੈਂ ਗੇੜਾ ਕੱਢਣਾ, ਮੈਂ ਕਿਹਾ ਚੱਕ ਸਟਾਰਟ ਕਰ ਲਓ ਤੇ ਗੇੜਾ ਕੱਢੇ।
ਵਾਹ, ਫੇਰ ਠੀਕ ਆ। ਸੈਂਸਰ ਸੁੰਸਰ ਹੋਊ ਕੋਈ ਇਹਦੇ?
ਗੁਰਜੀਤ ਦੱਸ ਬਈ ਕਿਵੇਂ ਸਟਾਰਟ ਹੋਊ?
ਮੈਂ ਤਾਂ ਆਪ ਸਮਝੋਂ ਬਾਹਰ ਆ।
ਆ ਲੌਕ ਵੀ ਖੋਲਤਾ ਹੁਣ ਤਾਂ।
ਹੁਣ ਲੌਕ ਖੁੱਲਾ ਵਾ?
ਆਹ ਕਲੱਚ ਵੀ ਦੱਬ ਲਿਆ।
ਕੋਈ ਗੇਅਰ ਸਾਰੇ ਚੈੱਕ ਕਰ।
ਸਾਰੇ ਗੇਅਰ ਆਹ ਤਾਂ ਨਹੀਂ ਕਿਤੇ।
ਕੋਈ ਗੇਅਰ ਹੋਊਗਾ ਇਹਦੇ, ਪੱਕੀ ਗੱਲ ਆ।
ਆ ਹੁਣ 4x4।
ਆ ਹੱਥ ਵਾਲਾ।
ਸਾਰੇ ਕੱਢ ਤੇ।
ਲਿਆ ਯਾਰ, ਆਹ ਗੇਅਰ ਪਾ, ਹਾਈ ਚ ਪਾਇਆ ਇਹਨੂੰ।
ਪੈ ਗਿਆ।
ਪੈ ਗਿਆ।
ਆ ਤਾਂ ਨਹੀਂ ਆ।
ਹਾਂ।
ਆ ਤਾਂ ਨਹੀਂ ਪਾਇਆ ਸੀ।
ਨਾ ਨਾ।
ਠੀਕ ਆ, ਚੱਲ ਪਰੇ ਹੋ।
ਗੇਅਰ ਅਨਲੌਕ
ਖਾਸਾ ਕੁਛ ਕਰਨਾ ਪੈਂਦਾ ਫੇਰ ਜਾ ਕੇ ਕਿਤੇ ਸਟਾਰਟ ਹੁੰਦਾ।
ਗੇਅਰ ਤਾਂ ਨਹੀਂ, ਪਰਲਾ ਗੇਅਰ ਪਰਲਾ।
ਪਰਲਾ ਨਿਕਲਿਆ ਹੋਇਆ। ਬੈਟਰੀ ਬੂਟਰੀ ਤਾਂ ਨਹੀਂ ਡਾਊਨ ਹੋ ਗਈ?
ਥੱਲੇ ਥੱਲੇ ਆ, ਮੈਂ ਕਰਕੇ ਉਹ ਟੈਨਸ਼ਨ ਨਹੀਂ ਪਈ, ਇਹਨੇ ਗੇਅਰ ਨਹੀਂ ਕੱਢੇ।
ਹੈ? ਉਹ ਟੈਨਸ਼ਨ ਪੈ ਗਈ ਓਏ।
ਉਹ ਯਾਰ ਸਾਰੇ ਗੇਅਰ ਕੱਢਤੇ ਹੁਣ ਤਾਂ, ਜਿਹੜੇ ਕੱਢਣ ਵਾਲੇ ਸੀ ਉਹ ਵੀ ਕੱਢਤੇ।
ਹੁਣ ਸਾਰੇ ਗੇਅਰ ਨਿਕਲੇ ਹੋਏ ਆ।
ਆਹ ਪਾਉਣਾ ਪੈਂਦਾ ਫੇਰ ਗੇਅਰ ਨਾ।
ਥੱਲੇ ਆ ਹਲਿਆ ਨਿਊਟਰਲ ਇੱਥੇ ਲੈ ਚੱਲ ਇੱਥੇ ਪਊਗਾ ਆ ਲੈ।
ਹੁਣ ਇੱਥੇ ਨਿਊਟਰਲ ਆ ਇਹ।
ਅੱਛਾ, ਬੜਾ ਕੰਮ ਆ ਇਹਨਾਂ ਦਾ। ਇਹ ਨਵੇਂ ਜਿਹੜੇ CRDI ਆ ਨਾ, ਇਹਨਾਂ ਦਾ ਇਹੀ ਚੱਕਰ ਆ ਬ్రో।
ਸਹੀ ਗੱਲ ਆ।
ਸਟਾਰਟ ਸਟੂਟ ਲੋਕ ਲੱਗਦੇ ਆ ਇਹਨਾਂ ਨੂੰ।
ਬਾਈ ਇਹ ਲੋਕ ਲੱਗਦੇ ਆ,
ਹੁਣ ਸਾਰੇ ਗੇਅਰ ਕੱਢ ਕੇ ਫੇਰ ਸਟਾਰਟ ਹੋਇਆ ਇਹ। ਹਾਂ।
ਕੱਲਾ ਗੇਅਰ ਕੱਢਣਾ, ਇਹਨੂੰ ਲੋਕ ਲੱਗਦਾ, 30 ਸਕਿੰਟ ਬਾਅਦ ਇਹ ਆਪੇ ਲੋਕ ਹੋ ਜਾਂਦਾ।
ਅੱਛਾ,
ਇਹਦਾ ਨਿਕਲਦਾ ਇੱਥੇ ਜਾ ਗਿਆ, ਮੈਂ ਉਰੇ ਕੱਢੀ ਬੈਠਾ।
ਤੂੰ ਪਾਈ ਹਾਈ ਗੇਅਰ ਪਾਈ।
ਹੁਣ ਇਹ ਉਰੇ ਨਿਕਲ ਗਿਆ ਫੇਰ ਇਹ ਸਟਾਰਟ ਹੋਣਾ, ਚਾਹੇ ਥੱਲੋਂ ਕੋਈ ਗੇਅਰ ਪਿਆ ਹੋਵੇ। ਹੈਂ। ਠੀਕ ਆ, ਮੇਨ ਆ ਚਾਹੀਦਾ ਜਾਣੀ ਕਿ।
ਆਹ ਗੇਅਰ ਕੱਢਾ
ਬੜਾ ਚੱਕਰ ਪੈਂਦਾ।
ਠੀਕ ਆ। ਇਧਰੋਂ ਮਸ਼ੀਨ ਆ ਗਈ, ਕਹਿੰਦੇ ਕੰਮ ਥੋੜਾ ਜੋਰਾਂ ਸ਼ੋਰਾਂ ਚੱਲਦਾ। ਮੀਂਹ ਆ ਗਿਆ ਪਰ ਅੱਜ। ਲੈ ਉਹ ਤੇਰੀ ਯੂ ਪੈਪ ਲੰਬੀ ਕਰਨੀ ਆ, ਉਹਦਾ ਟੋਟਾ ਤਿਆਰ ਹੋ ਰਿਹਾ।
ਕਾਲ ਬਣਾਉਣਾ।
ਹਾਂ ਕਰ ਲੈ ਪੰਗੇ, ਲੈ ਪੰਗੇ।
ਮੈਂ ਤਾਂ ਉਹ ਸਟਾਰਟ ਕੀਤਾ ਯਾਰ।
ਹੁਣ
ਨਾ ਨਾ, ਪੰਗਾ ਤਾਂ ਕੋਈ ਨਹੀਂ ਲੈਣਾ ਤੇ ਆਪਾਂ ਕਰੇ।
ਕਿਹੜਾ ਗਾਣਾ ਲਾਉਣਾ ਚੇਤਕ ਵਾਲਾ?
ਟਿੰਗਲਿੰਗ ਲਿੰਗ ਟਿੰਗਲਿੰਗ ਲਿੰਗ।
ਲੋ ਵੀ ਕਹਿੰਦੇ ਯੂ ਪੈਪ ਰੈਡੀ ਹੋਈ ਜਾਂਦੀ ਆ ਤੇ ਆ ਮੈਸੀ ਦੇ ਲੱਗਣੇ ਆ। ਮੈਸੀ ਹੈਗਾ ਵਾ ਇਹ 4 ਵੀਲ 9563, 9563 ਟਰੈਕਟਰ ਆ ਇਹ 4x4। ਇਹਦੇ ਲੱਗਣੀ ਆ ਯੂ ਪੈਪ। ਇਹ ਯੂ ਪੈਪ ਆਪਾਂ ਲੰਬੀ ਲਾਈਏ ਤੇ ਕਿਉਂਕਿ ਸਿਸਟਮ ਲੱਗਣਾ 40 42 ਇੰਚ ਦੀ ਪੇਟੀ ਹੋਊਗੀ ਉਹਦੀ। ਲੋ ਵੀ ਕਹਿੰਦੇ 11:40 ਮਿੰਟ ਹੋ ਗਏ, ਯੂ ਪੈਪ ਰੱਖ ਕੇ ਚੈੱਕ ਕਰਨ ਲੱਗਿਆ ਪੱਤੀਆਂ ਪੁੱਤੀਆਂ ਨੇ। ਇਦੋਂ ਬਾਅਦ ਪੱਕਾ ਕਰਕੇ ਤੇ ਰੰਗ ਮਾਰ ਕੇ ਬਾਈ ਨੂੰ ਭੇਜ ਦੇਣਾ ਪਿੰਡ। 11:40 ਹੋ ਗਏ, ਇੱਕ ਕੁ ਵਜੇ ਨੂੰ ਵਿਹਲੇ ਹੋ ਜਾਂਗੇ।
ਹਾਂ ਬਈ।
ਘੰਟੇ ਕੁ ਦਾ ਕੰਮ ਰਹਿ ਗਿਆ ਪੇਂਟ ਦਾ ਬਸ। ਉਹ ਪੱਤੀਆਂ ਬਣਾਈਆਂ ਨੇ ਥੱਲੇ ਰੱਖਣ ਨੂੰ, ਇਹ ਉਹ ਵਾਲੀਆਂ ਉਹ ਪੱਤੀਆਂ ਬਣਾ ਕੇ ਉਹਦੇ ਤੇ ਯੂ ਪੈਪ ਕਰ ਦੇਣੀ ਆ ਪੱਕੀ ਬੈਲਟ, ਫੇਰ ਗੱਲਬਾਤ ਬਣ ਜਾਣੀ ਸਿਰਾ। ਤੇ ਕੱਲ ਨੂੰ ਸਵੇਰੇ ਆਪਾਂ ਤੁਹਾਨੂੰ ਡੋਲੀ ਦਿਖਾਵਾਂਗੇ ਨਵੀਂ ਜਿਹੜੀ ਲਿਆਂਦੀ ਆ, ਉਹਦੇ ਵਿੱਚ ਕੱਪੜਾ ਲਾਉਣਾ ਵਾ, ਉਹ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ, ਜਾਂ ਕੱਲ ਨੂੰ ਇਸੇ ਵਲੌਗ ਦੇ ਵਿੱਚ ਕੱਪੜਾ ਲਾਉਂਦਾ ਵੀ ਦਿਖਾਵਾਂਗੇ ਤੁਹਾਨੂੰ ਡੋਲੀ ਤੇ। ਬਾਕੀ ਟਰੈਕਟਰ ਕਹਿੰਦੇ 95 63 ਪੂਰਾ ਸਿਰਾ ਮੈਸੀ ਬਾ। ਯੂ ਪੈਪ ਲਵਾਉਣੀ ਹੈ, ਛਤਰੀ ਇਹਦੀ ਰੈਡੀ ਕਰਕੇ ਬਾਈ ਥਾਰ ਚ ਲੱਦ ਕੇ ਲੈ ਜਾਊਗਾ, ਛਤਰੀ ਆਪਾਂ ਰੈਡੀ ਕਰ ਦੇਣੀ ਆ। ਲਓ ਵੀ ਇੱਧਰ ਯੂ ਪੈਪ ਦੀ ਸੈਟਿੰਗ ਚੱਲ ਰਹੀ ਆ, ਅਲਾਈਨਮੈਂਟ ਹੋ ਰਹੀ ਆ।
ਅਗਵਾਨ
ਬਾਕੀ 2-4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇੱਕ ਵੱਡਾ ਸਾਰਾ ਸਰਪ੍ਰਾਈਜ਼ ਦੇਣਾ ਅਕਸ਼ ਨੇ, ਵੱਡਾ ਹੀ ਜ਼ਿਆਦਾ ਸਰਪ੍ਰਾਈਜ਼ ਆ ਮੇਰੇ ਵੀਰੋ।
ਕਿੱਡਾ ਕਾ ਐਡਾ, ਇਹ ਤੋਂ ਵੀ ਵੱਡਾ।
ਹਾਂ, ਵੱਡਾ ਹੀ ਸਰਪ੍ਰਾਈਜ਼ ਆ, ਜਾਣੀ ਕਿ ਤੁਸੀਂ ਗੈਸ ਕਰੋ ਕੀ ਆ, ਕਮੈਂਟ ਕਰਕੇ ਦੱਸੋ ਵੀ ਕੀ ਲੈ ਕੇ ਆਉਣਾ ਨਵਾਂ।
ਹਾਂ, ਕੁਛ ਨਵਾਂ ਆਊ।
ਹਾਂ, ਨਵਾਂ ਆਊ ਕੁਛ।
ਐਡਾ ਡੈਕ ਲੱਗਣਾ 50 ਇੰਚ you ਆ।
50 ਇੰਚ you ਆ।
ਉੱਪਰ 50 ਇੰਚ ਆ।
ਹੁਣ ਇਹਦੇ ਸਿਸਟਮ ਦੱਸੋ, ਬੇਸਾਂ ਦੱਸੋ, ਸੀਏ ਲਾਉਣੀ ਆ ਕਿ ਆਰਟੀਐਸ, ਉਹ ਦੱਸ ਦਿਓ ਬਾਈ ਨੂੰ, ਹਨਾ?
ਹਾਂ।
ਵਧੀਆ ਦੋਨੇ ਹੀ ਆ।
ਸੀਏ ਵੀ ਲਾ ਸਕਦੇ ਆ ਤੇ ਜੇ ਅਸੀਂ ਨਵਾਂ ਕੁਝ ਦੇਖਣਾ ਫਿਰ ਆਰਡੀਐਸ ਵੀ ਲਾ ਦਾਂਗੇ, ਕੋਈ ਨਵੀਂ ਚੀਜ਼।
ਨਾਲੇ ਆਰਟੀਐਸ ਆਉਣ ਲਿਆ ਕਰਾਂਗੇ, ਨਾਲੇ ਸੀਏ।
ਮੇਰਾ ਇਰਾਦਾ ਤਾਂ ਰੀਜਨਲ ਕਿੱਕਰ ਲਾਉਣ ਦਾ ਸੀਗਾ।
ਕਿਹੜਾ?
ਕਿੱਕਰ ਦੀ ਗੱਲ।
ਕਿੱਕਰ ਨਹੀਂ ਗੱਲ ਬਣਾਉਂਦੀ।
ਮੇਰਾ ਆਰਡੀਐਸ ਲਾ ਦਾਂ।
ਆਰਟੀਐਸ ਲਾ ਲਿਓ, ਕਿੱਕਰ ਨਹੀਂ ਗੱਲ ਬਣਾਉਂਦੀ।
ਸੁਣਿਆ ਹੋਇਆ।
ਲਓ ਵੀ ਕਹਿੰਦੇ ਯੂ ਪੈਪ ਕੱਚੀ ਜੀ ਫਿੱਟ ਕਰਤੀ, ਹੁਣ ਥੱਲੇ ਲਾ ਕੇ ਪੂਰਾ ਪੱਕਾ ਵੈਲਡਿੰਗ ਕਰਕੇ ਪੱਤੀ ਨਾਲ ਓਕੇ ਕਰ ਦੇਣੀ ਆ। ਹੁਣ ਜਮਾ ਓਕੇ ਆ ਜਾਣੀ ਗੁਰੇ, ਐਦਾਂ ਰਹਿਣੀ ਆ ਇਹ। ਸੈਟੀਸਫਾਈ ਹੋ?
ਹਾਂ ਹਾਂ ਬਾਈ।
ਪੂਰੇ?
ਪੂਰਾ।
ਬਸ ਠੀਕ ਆ, ਓਕੇ ਹੋ ਗਈ ਰਿਪੋਰਟ ਵੈਸੇ। ਲੋ ਮਿੱਤਰੋ, ਰਾਤ ਆਪਾਂ ਘਰੇ ਆ ਗਏ ਸੀਗੇ। ਗੁਰੀ ਬਾਈ ਦੇ ਟਰੈਕਟਰ ਤੇ ਯੂ ਪਾਈਪ ਲੱਗ ਗਈ ਸੀ 1:30 ਵਜੇ ਸਵੇਰ ਦੇ, ਤੇ ਉਹ ਘਰੇ ਚਲੇ ਗਏ ਸੀਗੇ। ਅੱਜ ਹੈਗਾ ਅਗਲਾ ਦਿਨ, ਆਪਾਂ ਨਵਾਂ ਕਬੂਤਰ ਠਾਲਣ ਲੱਗੇ ਆ। ਫਿੱਕਾ ਲਾਲ ਚੀਨਾ, ਖੱਟੀਆਂ ਅੱਖਾਂ ਦਾ, ਖੱਬੇ ਪਾਸੇ ਕਾਲੀ ਕਾਂਤ ਹੈ ਜੀ। ਇਹ ਕੱਢਣ ਲੱਗੇ ਆ ਅੱਜ ਨਵਾਂ। ਤੇ ਇਹਨੂੰ ਪਹਿਲਾਂ ਕਿਸੇ ਨਾ ਖੁੱਡੇ ਛੱਡ ਦਈਏ, ਮਾੜਾ ਖੁੱਡਾ ਜਿਹਾ ਪਛਾਣ ਲੂ ਤੇ ਫਿਰ ਇਹਨੂੰ ਉਡਾਉਣੇ ਆ। ਬਾਕੀ ਅੱਜ ਆਪਾਂ ਡੋਲੀ ਦੇ ਕੱਪੜਾ ਲਾਉਂਦੇ ਸੀ, ਸਵੇਰ ਦੇ 10 ਕੁ ਵਜੇ ਕੱਪੜਾ ਲਾਉਣ ਲੱਗੇ ਡੋਲੀ ਦੇ ਵਿੱਚ, ਤੇ ਆਪਾਂ ਨੂੰ 2-2:30 ਵੱਜ ਗਏ। ਉਹ ਤੁਹਾਨੂੰ ਦਿਖਾਉਂਦੇ ਆ ਕਿਵੇਂ ਲਾਇਆ, ਕੀ ਹਿਸਾਬ ਕਿਤਾਬ ਆ, ਉਹ ਸਾਰਾ ਤੁਹਾਨੂੰ ਦਿਖਾਊਂਗਾ ਇਸੇ ਵਲੌਗ ਦੇ ਵਿੱਚ। ਕਿ ਨਾ ਕਬੂਤਰ ਨੂੰ ਖੁੱਲਾ ਬਿਠਾ ਦਈਏ, ਫਿਰ ਇਹਨੂੰ ਉਡਾਉਣੇ ਆ ਬਾਅਦ ਚੋਂ। ਆਹ ਛਤਰੀ ਹੁਣ ਚੱਕ ਕੇ ਮੈਂ ਤਾਂ ਰੱਖੂੰਗਾ, ਫਿਰ ਇਹਨੂੰ ਖੁੱਲਾ ਬਿਠਾਵਾਂਗੇ, ਫੇਰ ਉਡਾਵਾਂਗੇ। ਬਾਕੀ ਕਰੋ ਸ਼ੌਂਕ ਆਪਣੇ ਕਬੂਤਰ ਦਾ ਵਾਲੇ ਦਾ, ਕਬੂਤਰੀ ਸੱਚ। ਲੋ ਵੀ ਕਹਿੰਦੇ ਕਬੂਤਰੀ ਖੁੱਲੀ ਬਿਠਾਤੀ, ਛਤਰੀ ਵਾਲਾ ਕਬੂਤਰ ਆਪਣਾ ਗੁੜਕੀਆਂ ਦਾ। ਬਾਈ ਕਬੂਤਰੀ ਉੱਡ ਕੇ ਛਤਰੀ ਤੇ ਬਹਿ ਗਈ ਸੀ, ਮੇਰੇ ਹਿਸਾਬ ਨਾਲ ਵੀ ਘਰੇ ਆ ਜੂ। ਬਾਕੀ ਦੇਖਦੇ ਆ ਕੀ ਬਣਦਾ, ਕਹਿੰਦੇ ਘਰੇ ਆਉਂਦੀ ਆ ਜਾਂ ਨਹੀਂ। ਇੱਧਰ ਇੱਕ ਛਤਰੀ ਹੋਰ ਲਾਤੀ ਤੇ ਇੱਧਰ ਆਪਣਾ ਬੰਨਿਆ ਹੋਇਆ ਨਵਾਂ ਕਬੂਤਰ, ਨਾਲ ਖੁੱਲੀ ਕਬੂਤਰੀ ਬੈਠੀ ਆ। ਉੱਡ ਗਈ ਪਰ ਇਹ ਆ ਹੀ ਜਾਣੀ ਆ। ਇਹਨੇ ਵੀ ਟਾਵਰ ਤੇ ਪੈਰ ਲਾਤੀ, ਹੁਣ ਤਾਂ ਸਿੱਧੀ ਦੋ ਤਿੰਨ ਵਾਰ ਘਰੇ ਆ ਗਈ, ਹੁਣ ਨਹੀਂ ਮਿਲਦਾ ਲਾਉਂਦੀ ਟਾਵਰ ਤੇ ਪੈਰ। ਗੁਲਾਬੀ ਫੱਟੀ ਦੀ। ਲਓ ਬਈ, ਬਾਕੀ ਆਹ ਦੇਖਦੇ ਆ ਅੱਜ ਘਰੇ ਆਉਂਦਾ ਜਾਂ ਨਹੀਂ। ਲਓ ਬਾਈ, ਕਹਿੰਦੇ ਨਵਾਂ ਕਬੂਤਰ ਜਿਹੜਾ ਕਾਲੀ ਕਾਂਤ ਵਾਲਾ ਆਪਾਂ ਠਾਇਆ ਸੀਗਾ, ਆਹ ਆਪਾਂ ਇੱਧਰਲੇ ਕੋਠੇ ਤੇ ਆਏ ਸੀ, ਉਹ ਉੱਧਰ ਆਪਣੀਆਂ ਲੱਗੀਆਂ ਹੋਈਆਂ ਛਤਰੀਆਂ ਤੇ ਕਬੂਤਰ ਬਹਿ ਗਿਆ ਉਹ ਉੱਥੇ, ਉਹ ਸਾਹਮਣੇ ਚਵਾਰੇ ਤੇ ਬਹਿ ਗਿਆ, ਉਹ ਦੀਂਹਦਾ ਨਾ ਤੁਸੀਂ, ਇਹ ਉਹ ਸਾਹਮਣੇ ਉਹ ਬਹਿ ਗਿਆ। ਕਹਿੰਦੇ ਅੱਧਾ ਕੁ ਘੰਟਾ ਉੱਡਿਆ ਕਬੂਤਰ, ਡੈਕ ਡੋਲੇ ਖਾਂਦਾ, ਕੋਠਿਆਂ ਦੇ ਨਾਲ ਰਗੜਦਾ ਫਿਰਦਾ ਸੀ, ਕਿਉਂਕਿ ਬੱਚਾ ਹੁੰਦਾ ਇਹ ਕਦੇ ਵੀ ਨਹੀਂ ਉੱਡਿਆ, ਯਾਨੀ ਕਿ ਜਦੋਂ ਦਾ ਇਹ ਆਂਡੇ ਚੋਂ ਨਿਕਲਿਆ ਇਹ ਪਹਿਲੇ ਦਿਨ ਅੱਜ ਉੱਡਿਆ ਸੀਗਾ ਤੇ ਅੱਜ ਅੱਧਾ ਕੁ ਘੰਟਾ ਉੱਡਿਆ ਇਹ, ਫਿਰ ਜਾ ਕੇ ਉਹ ਉੱਥੇ ਬਹਿ ਗਿਆ। ਬਾਕੀ ਵੈਦਰ ਦੇਖੋ ਤੇ ਦੋ ਕਬੂਤਰ ਛਤਰੀਆਂ ਉੱਧਰ ਲੱਗੀਆਂ ਹੋਈਆਂ, ਦੋ ਕਬੂਤਰੀਆਂ ਫਿਰਦੀਆਂ ਆਪਣੀਆਂ, ਇੱਕ ਆਹ ਫਿਰਦੀ ਆ ਨਵੀਂ ਕੱਢੀ ਹੋਈ, ਇੱਕ ਫਿਰਦੀ ਆ ਆਹ ਦੇ। ਆਹ ਆਪਣੇ ਉੱਦਾਂ ਹੀ ਛੱਡੇ ਹੋਏ ਆ ਇੰਨੇ, ਯਾਨੀ ਕਿ ਆਹ ਦੋ ਕਬੂਤਰੀਆਂ ਆਪਣੀਆਂ ਨਵੀਆਂ ਫਿਰ ਰਹੀਆਂ ਨੇ। ਇੱਕ ਉਹ ਪਰੇ ਨੂੰ ਜਾਂਦੀ ਆ, ਦੋਨੇ ਹੀ ਪਰੇ ਨੂੰ ਜਾਂਦੀਆਂ ਨੇ। ਇਹ ਦੋ ਨਵੀਆਂ, ਇਹ ਲਾਉਣੀਆਂ ਨੇ। ਇੱਧਰ ਮੈਂ ਦੇਖਣ ਆਇਆ ਸੀ ਬੈਠਾ ਕਿਹੜੇ ਚਵਾਰੇ ਤੇ ਆ, ਤੇ ਫਿਰ ਮੈਂ ਗੌਰ ਨਾਲ ਦੇਖਿਆ, ਫਿਰ ਮੈਨੂੰ ਕਬੂਤਰ ਬੈਠਾ ਦਿਖ ਗਿਆ, ਉਹ ਬੈਠਾ ਆਪਣਾ। ਤੇ ਇੱਥੋਂ ਦੇਖਿਆ ਪਹਿਲਾਂ ਮੈਂ, ਫਿਰ ਜਾ ਕੇ ਦੇਖ ਕੇ ਆਇਆ, ਆਪਣਾ ਹੀ ਸੀਗਾ। ਹੁਣ ਬੈਠਾ, ਜੇ ਉੱਡ ਕੇ ਘਰੇ ਆ ਗਿਆ ਠੀਕ ਆ, ਨਹੀਂ ਰਾਤ ਨੂੰ ਉੱਥੋਂ ਫੜ ਲਿਆਵਾਂਗੇ ਜਾ ਕੇ, ਆਪਣੇ ਬੰਦੇ ਦਾ ਹੀ ਘਰ ਆ ਉਹ ਵੀ। ਤੇ ਹੁਣ ਜਿਹੜੀਆਂ ਦੋ ਫਿਰਦੀਆਂ ਇਹਨਾਂ ਨੂੰ ਲਾਉਣੇ ਆ ਜਾ ਕੇ ਉੱਧਰ। ਆਹ ਆ ਗਈਆਂ ਦੋਨੇ, ਆਹ ਲਾਉਣੀਆਂ ਨੇ ਹਲੇ ਆਪਾਂ।
ਲਓ ਵੀ ਕਹਿੰਦੇ ਆਪਾਂ ਆਹ ਕੱਪੜਾ ਲਾਇਆ ਡੋਲੀ ਤੇ, ਇਹਨੂੰ 3-4 ਘੰਟੇ ਲੱਗ ਗਏ ਕੱਪੜੇ ਲਾਉਂਦੇ ਨੂੰ। ਆਹ ਜਿਹੜਾ ਵਿੱਚ ਵਿੱਚ ਲਾਇਆ, ਇਹ ਖੜਾਉਣਾ ਬਹੁਤ ਔਖਾ ਜੀ ਅੰਦਰ ਟਾਂਕਿਆਂ ਨਾਲ। ਦੇਖੋ ਫਿਰ, ਇਹਦੇ ਨਾਲ ਫੰਗ ਨਹੀਂ ਖਰਾਬ ਹੁੰਦੇ ਕਬੂਤਰਾਂ ਦੇ, ਨਹੀਂ ਕੰਨੀਆਂ ਖਰਾਬ ਹੋ ਜਾਂਦੀਆਂ ਜਦੋਂ ਆਹ ਜਾਲੀ 'ਚ ਫਸਦੀਆਂ ਨਾ, ਕੰਨੀਆਂ ਖਰਾਬ ਹੋ ਜਾਂਦੀਆਂ। ਇੱਥੇ ਆਪਾਂ ਫਿਰ ਆਹ ਕੱਪੜਾ ਲਾਤਾ ਅੰਦਰ, ਪੂਰੀ ਗੱਲਬਾਤ ਬਣਾਤੀ। ਦੇਖੋ, ਟੌਰ ਨਾਲ ਕਬੂਤਰ ਰਹਿਣਗੇ ਹੁਣ ਆਪਣੇ। ਆਹ ਆਪਾਂ ਕਰ ਲਿਆ SETUP ਤਿਆਰ ਸਾਰਾ। ਲਓ ਵੀ ਡੋਲੀਆਂ ਤੁਸੀਂ ਦੇਖ ਲਈਆਂ, ਹੁਣ ਆਪਾਂ ਲਾ ਲਈਏ ਕਬੂਤਰੀਆਂ। ਇੱਕ ਤਾਂ ਆਹ ਆ ਗਈ, ਨਹੀਂ ਰਾਤ ਨੂੰ ਇਹ ਰਹਿਣਗੀਆਂ ਉੱਪਰ ਜੇ ਨਾ ਲਾਈਆਂ। ਇੱਕ ਹੋਰ ਆ, ਇੱਕ ਇਹਦੀ ਵੀ ਭੈਣ ਨਾਲ ਫਿਰਦੀ ਆ ਹੋਰ। ਇੱਕ ਕਬੂਤਰੀ ਖੁੱਲ੍ਹ ਗਈ ਸੀ, ਆਹ ਛਤਰੀ ਤੋਂ ਉੱਡ ਕੇ ਆਹ ਛਤਰੀ ਤੇ ਆ ਗਈ, ਫਿਰ ਮੈਂ ਤਾੜਤੀ। ਮੈਂ ਕਿਹਾ ਜੇ ਹੁਣ ਉੱਡ ਕੇ ਇਹਨੇ ਆਉਣਾ ਵੀ ਨਹੀਂਗਾ। ਉਹ ਆਪਾਂ ਤਾੜਤੀ ਅੰਦਰ ਕਾਲੇ ਜਿਹੇ ਘੰਡ ਦੀ। ਉਹਨੂੰ ਦੇਖਦੇ ਆਂ, ਦੁਬਾਰੇ ਛਤਰੀ ਤੇ ਬੰਨ੍ਹ ਦਿੰਦੇ ਆ। ਤੇ ਇੱਕ ਆਪਣਾ ਉਹ ਚੁਬਾਰੇ ਤੇ ਬੈਠਾ ਵਾ, ਦੋ ਆਪਣੀਆਂ ਆਹ ਆ ਗਈਆਂ, ਇੱਕ ਆਹ ਆ ਗਈ, ਇੱਕ ਆਹ ਆ ਗਈ। ਇੱਧਰ ਮੁੰਡਾ ਲੱਗ ਗਿਆ ਛਤਰੀ ਭੜਕਾਉਣ। ਲਓ ਵੀ ਕਾਲੀ ਕਾਂਤ ਵਾਲਾ ਕਬੂਤਰ ਵੀ ਆਪਣੇ ਘਰੇ ਆ ਗਿਆ। ਉਹ ਕੋਠੀ ਤੇ ਬਹਿ ਗਿਆ ਸੀ ਆ ਕੇ, ਉੱਥੋਂ ਇੱਥੇ ਆ ਗਿਆ। ਤੇ ਦੋ ਕਬੂਤਰੀਆਂ ਨਹੀਂ ਉੱਡਦੀਆਂ ਸੀ, ਉਹ ਦੋਨੇ ਛਤਰੀ ਤੇ ਬਹਿ ਗਈਆਂ ਆ ਕੇ। ਹੁਣ ਇਹ ਦੋਨੇ ਛਤਰੀਆਂ ਕਰੀਏ ਥੱਲੇ ਤੇ ਵਿਹੜੇ 'ਚ ਤਾੜੀਏ ਕਬੂਤਰ। ਉਹ ਤਾਂ ਫੜਾਊਗਾ, ਹੁਣ ਆਪਾਂ ਚੱਲਦੇ ਆਂ ਵਿਹੜੇ 'ਚ। ਲਓ ਮੇਰੇ ਵੀਰੋ, ਕਬੂਤਰੀਆਂ ਤਿੰਨੇ ਘਰੇ ਆ ਗਈਆਂ, ਵਧਾਈਆਂ ਹੋ ਗਈਆਂ। ਇੱਕ ਤਾਂ ਚਲੋ ਪਹਿਲਾਂ ਹੀ ਆਉਣ ਲੱਗ ਗਈ, ਜਿਹੜੀ ਪਹਿਲਾਂ ਆਉਂਦੀ ਸੀ ਉਹਨੂੰ ਕੱਢਿਆ ਕਰਾਂਗੇ ਹੁਣ ਸਵੇਰੇ, ਇੱਕ ਨੂੰ ਹਲੇ ਸ਼ਾਮ ਨੂੰ ਕੱਢਿਆ ਕਰਾਂਗੇ। ਤੇ ਇੱਕ ਜਿਹੜਾ ਕਾਲੀ ਕਾਂਤ ਵਾਲਾ ਬੈਠਾ, ਇਹਨੂੰ ਵੀ ਸ਼ਾਮ ਨੂੰ ਕੱਢਾਂਗੇ 2 ਦਿਨ। ਯਾਨੀ ਕਿ ਇੱਕ ਕੋਠੀ ਤੇ ਬਹਿ ਕੇ ਫਿਰ ਘਰ ਵਾਲੀ ਨਾਲ ਦੀ ਕੋਠੀ ਤੇ ਬਹਿ ਕੇ ਘਰੇ ਆ ਗਿਆ ਛਤਰੀ ਤੇ। ਮੈਨੂੰ ਉਮੀਦ ਨਹੀਂ ਸੀ ਵੀ ਇਹ ਘਰੇ ਆਊਗਾ, ਮੈਨੂੰ ਤਾਂ ਐਂ ਗੁੰਮੂ ਗਾਮੂ ਇਹ, ਪਰ ਸਿਆਣੀ ਨਿਕਲੀ ਕਬੂਤਰੀ, ਘਰੇ ਆ ਗਈ। ਛਤਰੀ ਤੇ ਬਹੁਤ ਬੰਨ੍ਹੀ ਆ। ਕਾਲੇ ਘਣ ਦੇ ਵੀ ਹਲੇ ਉਡਾਉਣੇ ਆ। ਬਾਕੀ ਤੂੜੀ ਵਾਲੀ ਮਸ਼ੀਨ ਲੱਗ ਗਈ ਕਹਿੰਦੇ ਅੱਜ ਆਪਣੇ, ਦੋ ਟਰਾਲੀਆਂ ਉਹ ਸਿੱਟਣੀਆਂ ਨੇ, ਉਦੋਂ ਪਹਿਲਾਂ ਇੱਕ ਕੰਮ ਜਾਣਾ ਤੇ ਫਿਰ ਇਹਨਾਂ ਨੂੰ ਆ ਕੇ ਬਦਾਮ ਪਾਉਣੇ। ਜਿਨ੍ਹਾਂ ਨੂੰ ਹਲੇ ਆਪਾਂ ਪੂਰਾ ਸਵੇਰੇ ਨਹੀਂ ਕੱਢਣ ਲੱਗੇ, ਉਹਨਾਂ ਨੂੰ ਮੈਂ ਸ਼ਾਮ ਨੂੰ ਬਦਾਮ ਪਾਉਣਾ ਹੁੰਦਾ ਹਲੇ, ਕਿਉਂਕਿ ਇਹਨਾਂ ਚੋਂ ਇੱਕ, ਦੋ, ਤਿੰਨ, ਤਿੰਨ ਗਿੱਝੀਆਂ ਹੋਈਆਂ ਨੇ, ਤੀਜੀ ਵੀ ਅੱਧ ਕੱਚੀ ਗਿੱਝੀ ਅੱਜ, ਤੇ ਬਾਕੀ ਹਲੇ ਗਿਝਾਉਣ ਵਾਲੀਆਂ ਸਾਰੀਆਂ ਆਪਣੀਆਂ।